ਕਰਦੇ ਹੁਣ ਹਿਸਾਬ ਕਿਤਾਬ, ਹੁਣ ਤਾਂ ਬਥੇਰਾ ਕੰਮ ਚੱਲਦਾ ਸੋਸ਼ਲ ਮੀਡੀਆ ਤੇ।
ਕਿਹੜਾ ਹਿਸਾਬ ਕਿਤਾਬ? ਸੋਸ਼ਲ ਮੀਡੀਆ ਤੇ ਕੋਈ ਵੀਡੀਓ ਨਹੀਂ ਸ਼ੇਅਰ ਕਰਦਾ, ਵਾਇਰਲ ਨਹੀਂ ਕਰਦਾ, ਕੋਈ ਰੁਪਈਆ ਤਾਂ ਆਉਂਦਾ ਨਹੀਂ ਹੈਗਾ।
ਇੰਨੀਆਂ ਇੰਨੀਆਂ ਵੀਡੀਓ ਚੱਲਦੀਆਂ ਨੇ, ਬਥੇਰੇ ਰੁਪਈਏ ਕੁੱਟਦੀ ਆਂ ਤੂੰ, ਮੈਨੂੰ ਪਤਾ ਹੈਗਾ।
ਉਹ ਤਾਂ ਉਹੀ ਲੋਕ ਚਲਾਈ ਜਾਂਦੇ ਆ, ਮੇਰੇ ਪੇਜ ਤੇ ਕਿਹੜੀ ਚੱਲਦੀ ਆ? ਨਾ ਕੋਈ YouTube ਤੇ ਚੱਲਦੀ ਆ।
ਰੋਜ਼ ਤਾਂ ਅੱਖਾਂ ਦੇ ਮੂਹਰੇ ਆਉਂਦੀ ਹੈਗੀ, ਗੱਪ ਮਾਰੀ ਨੇ ਪੈਸੇ ਦੇਣ ਦੀ ਮਾਰੀ।
ਲੈ ਦੱਸ ਸਰਪੰਚ ਭਲਾ।
ਚੱਲਦੀ ਨਹੀਂ, ਘੱਟ ਚੱਲਦੀ
ਆ।
ਚੱਲਦੀ ਕਿਉਂ ਨਹੀਂ?
ਨਾਲ ਤਾਂ ਸਾਰੇ ਕਹੀ ਜਾਂਦੇ ਨੇ ਕੁੜੀ ਚੰਗੀ ਆ, ਕੁੜੀ ਚੰਗੀ ਆ, ਵੀਡੀਓ ਸ਼ੇਅਰ ਨਹੀਂ ਕਰਦੇ, ਨਾ ਪੇਜ ਫੋਲੋ ਕਰਦੇ ਨੇ।
ਸਰਪੰਚ, ਆਹੀ ਤਾਂ ਰੋਣਾ, ਚੰਗੀਆਂ ਵੀਡੀਓ ਚੱਲਦੀਆਂ ਨਹੀਂ।
ਚੰਗੀਆਂ ਵੀਡੀਓ ਬਣੇ ਵੇਖਦੇ ਨਹੀਂ ਹੈਗੇ ਬਿਲਕੁਲ।
ਬਈ?
ਲੋਕਾਂ ਕੋਲੇ ਟਾਈਮ ਘੱਟ ਹੈਗਾ।
ਨਹੀਂ ਭੂਆ, ਟਾਈਮ ਸਾਰਾ ਕੁਝ ਹੈਗਾ, ਚੰਗੀਆਂ ਵੀਡੀਓ ਦੇਖਣ ਵਾਸਤੇ ਟਾਈਮ ਨਹੀਂ ਹੈਗਾ।
ਮਨ ਬੇਈਮਾਨ ਹੋਏ ਹੋਏ ਨੇ ਲਾਲਾ ਜੀ, ਮਨ ਬੇਈਮਾਨ ਹੋ ਗਏ।
ਆਹੋ, ਕੰਜਰਖਾਨਾ ਤਾਂ ਬਥੇਰਾ ਲੋਕ ਦੇਖਦੇ ਨੇ।
ਗੰਦ ਮੰਦ ਦੇਖਦੇ ਨੇ, ਉਹ ਮੇਰੇ ਤੋਂ ਬਣਦਾ ਨਹੀਂ।
ਹਾਂ, ਉਹੀ ਤਾਂ ਗੱਲ ਹੈਗੀ। ਤੂੰ ਵੀ ਬੋਲ ਪਾ, ਗੁੱਗੂ ਬਣਿਆ ਖੜਾ, ਮਾੜਾ ਜਿਹਾ ਬੋਲ ਪਾ, ਉਹਨਾਂ ਨੂੰ ਕੰਜਰਾਂ ਨੂੰ ਕੁਛ ਕਹਿ ਦੇ।
ਕਹਿੰਦਾ ਮੇਰੇ ਕਨੀ ਭੱਜ ਭੱਜ ਕੇ ਦੇਖਦੇ ਤਾਂ ਕਿ ਮੇਰੀ ਮੈਂ ਦਿਖਾਊਂ ਫਿਰ।
ਫਿਰ ਐ ਕਹਦੇ, ਫਿਰ ਉਹੀ ਤਾਂ ਗੱਲ ਹੈਗੀ।
ਲੈ ਹੁਣ ਤੁਸੀਂ ਨਾ ਦੇਖੋ, ਮੈਂ ਦਿਖਾਊਂ।
ਤੂੰ ਕੋਈ ਧਮਕੀ ਦੇ ਦੇ, ਦੇਖਣ ਲੱਗ ਜਾਣ।
ਮੈਂ ਕੀ ਪਤਾ ਦੱਸਤੀ ਗੱਲ ਮੈਂ।
ਧਮਕੀ ਦੇ ਕੋਈ।
ਮੈਂ ਜਿਹਨੇ ਨਾ ਵੀਡੀਓ ਸ਼ੇਅਰ ਕਰੀ, ਦੁਨੀਆ ਤੋਂ ਟਿਕਟ ਕੱਟ ਕੇ ਭੇਜੂੰ।
ਕਰ ਦੋ ਬਾਈ ਸ਼ੇਅਰ ਤੇ ਭੈਣ ਦਾ ਪੇਜ ਵੀ ਜਰੂਰ ਫੋਲੋ ਕਰ ਲਿਓ।
ਬੱਬਲ।
ਹਾਂ।
ਸੋ ਬਾਈ ਪੇਜ ਵੀ ਫੋਲੋ ਕਰ ਲਿਓ, ਮੈਂ ਰੁਪਈਏ ਨੂੰ ਛੱਡ ਦੂੰਗਾ ਸਾਰੇ, ਕਾਟਾ ਮਾਰ ਦੂੰਗਾ।
ਬਸ ਠੀਕ ਹੈ।